ਅੰਦੋਲਨਕਾਰੀ ਕਿਸਾਨ ਜੱਥੇਬੰਦੀਆਂ ਵੱਲੋਂ SKM ਨੂੰ ਮੀਟਿੰਗ ਦਾ ਸੱਦਾ। SKM ਨਾਲ ਏਕਤਾ ਪ੍ਰੋਸੇਸ ਨੂੰ ਨੇਪਰੇ ਚਾੜਨ ਦੀ ਹੋਵੇਗੀ ਕੋਸ਼ਿਸ਼। ਬਾਈ ਫਰਵਰੀ ਦੀ ਮੀਟਿੰਗ ਬਾਰੇ ਵੀ ਬੋਲੇ ਪੰਧੇਰ। ਸ਼ੰਭੂ ਬਾਰਡਰ ਤੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੋਨਾਂ ਮੋਰਚਿਆਂ ਦੇ ਸੀਨੀਅਰ ਆਗੂ ਸਰਵਣ ਸਿੰਘ ਪੰਧੇਰ ਤੇ ਕਾਕਾ ਸਿੰਘ ਕੋਟੜਾ ਨੇ ਦੱਸਿਆ ਕਿ ਹੁਣ ਏਕਤਾ ਨੂੰ ਸਿਰੇ ਚਾੜਨ ਲਈ ਅਸੀਂ SKM ਨੂੰ ਸੱਦਾ ਪੱਤਰ ਭੇਜ ਰਹੇ ਹਾਂ ਤੇ ਇਸ ਆਸ ਦੇ ਨਾਲ ਮੀਟਿੰਗ 'ਚ ਸ਼ਾਮਲ ਹੋਵਾਂਗੇ ਕਿ ਇਹ ਏਕਤਾ ਪ੍ਰੋਸੇਸ ਨੇਪਰੇ ਚੜ੍ਹੇਗਾ। ਇਸ ਦੇ ਨਾਲ ਹੀ ਇੱਕੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਤੇ ਵੱਧ ਤੋਂ ਵੱਧ ਦੇਸ਼ ਵਾਸੀਆਂ ਨੂੰ ਪਹੁੰਚਣ ਦਾ ਸੱਦਾ ਦਿੱਤਾ ਗਿਆ। ਇਹ ਵੀ ਕਿਹਾ ਗਿਆ ਕਿ ਜੇਕਰ ਬਾਈ ਫਰਵਰੀ ਨੂੰ ਸਰਕਾਰ ਨਾਲ ਮੀਟਿੰਗ ਦਾ ਲੋਕ ਚੰਗਾ ਨਤੀਜਾ ਲੈਣਾ ਚਾਹੁੰਦੇ ਨੇ ਤਾਂ ਬਾਰਡਰਾਂ ਤੇ ਗਿਣਤੀ 'ਚ ਵਾਧਾ ਕੀਤਾ ਜਾਵੇ।
ਇੱਕ ਤਾਂ ਦੋਵਾਂ ਮੋਰਚਿਆਂ ਨੇ ਜਿਹੜਾ ਦਿੱਲੀ ਅੰਦੋਲਨ ਦੋ ਚੱਲ ਰਿਹਾ, SKM ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਨੇ ਮੀਟਿੰਗ ਕਰਕੇ ਫੈਸਲਾ ਕੀਤਾ ਵਾ। ਤੁਸੀਂ ਜਾਣਦੇ ਹੋ ਜਿਹੜੇ ਦਿੱਲੀ ਅੰਦੋਲਨ ਦੋ ਦੇ ਵਿੱਚੋਂ SKM ਬਾਹਰ ਆ। ਸੋ ਦੋਵਾਂ ਫੋਰਮਾਂ ਦੀ ਇਹ ਪਹਿਲੇ ਦਿਨ ਤੋਂ ਨੀਤੀ ਰਹੀ ਆ, ਕਿਉਂਕਿ ਦੁਸ਼ਮਣ ਵੱਡਾ ਵਾ, ਕੇਂਦਰ ਦੀ ਸਰਕਾਰ ਦੀ ਤਾਕਤ ਵੱਡੀ ਆ, ਸਾਡੀਆਂ ਮੰਗਾਂ ਵੀ ਬਹੁਤ ਵੱਡੀਆਂ ਨੇ। ਇਸ ਕਰਕੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ ਵਾ, ਜੇਕਰ ਕਿਸਾਨ ਮਜ਼ਦੂਰ ਨੂੰ ਕਰਜ਼ਾ ਮੁਕਤ ਕਰਨਾ ਵਾ, ਇਹਦੀਆਂ ਬਾਰਾਂ ਮੰਗਾਂ ਹੱਲ ਕਰਾਉਣੀਆਂ ਵਾ। ਤੇ ਜਿਵੇਂ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਭਾਵਨਾਵਾਂ ਨੇ, ਜਿਵੇਂ ਪੰਜਾਬੀਆਂ ਦੀਆਂ ਭਾਵਨਾਵਾਂ ਨੇ, ਸਾਰੇ ਚਾਹੁੰਦੇ ਆ ਵੀ ਜਿੰਨੀ ਵੀ ਕਿਸਾਨਾਂ ਮਜ਼ਦੂਰਾਂ ਦੀ ਲੀਡਰਸ਼ਿਪ ਆ ਇੱਕ ਮੁੱਠ ਇਕੱਠੀ ਹੋ ਜਾਵੇ। ਇਹ ਇਹ ਸਾਰਿਆਂ ਦੀਆਂ ਭਾਵਨਾ, ਉਹਨਾਂ ਦੀਆਂ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਦੋ ਚਿੱਠੀਆਂ ਲਿਖੀਆਂ ਗਈਆਂ। ਉਦੋਂ ਗਾਹਾਂ ਪਟਿਆਲੇ ਦੀ ਮੀਟਿੰਗ ਆਉਂਦੀ ਆ, ਫਿਰ ਮੋਗਾ ਏਕਤਾ ਮਤਾ ਪੈਂਦਾ ਹੈਗਾ, ਉਦੋਂ ਗਾਹਾਂ ਫਿਰ ਪਾਤੜਾਂ ਦੇ ਵਿੱਚ ਦੋ ਮੀਟਿੰਗਾਂ ਦੇ ਦੌਰ ਹੁੰਦੇ ਹੈਗੇ ਆ, ਇੱਕ ਚੰਡੀਗੜ੍ਹ ਦੇ ਵਿੱਚ ਮੀਟਿੰਗ ਦਾ ਦੌਰ ਹੁੰਦਾ ਹੈਗਾ ਵਾ, ਜਿਹਦੇ ਵਿੱਚ ਉਸ ਦਿਨ ਕਿਉਂਕਿ ਪ੍ਰੋਗਰਾਮ ਸੀਗਾ ਬਾਰਾਂ ਨੂੰ ਸਾਲਾਨਾ, ਇਸ ਕਰਕੇ ਸਾਡੇ ਸਾਥੀ ਨਹੀਂ ਸੀ ਪਹੁੰਚ ਸਕੇ। ਤੋਂ ਸਾਡੀ ਜ਼ਿੰਮੇਵਾਰੀ ਤੈਅ ਹੋਈ ਸੀ ਵੀ ਅਸੀਂ ਅਗਲੀ ਮੀਟਿੰਗ ਜਿਹੜੀ ਆ ਉਹਦੀ ਡੇਟ ਤੇ ਸਥਾਨ ਜਿਹੜਾ ਉਹ ਤੈਅ ਕਰਾਂਗੇ ਰਾਏ ਕਰਕੇ। ਤੋਂ ਇਸ ਕਰਕੇ ਜਿਹੜਾ ਵਾ ਇਹ ਦੋਵਾਂ ਮੋਰਚਿਆਂ ਨੇ ਰਾਏ ਕਰਕੇ ਆ ਚਿੱਠੀ ਜਿਹੜੀ ਆ SKM ਨੂੰ ਅਸੀਂ ਭੇਜ ਰਹੇ ਹਾਂ ਇਸ ਵੇਲੇ। ਠੀਕ ਹੈ ਜੀ, ਇਹ ਸਤਾਈ ਹੈਗੀ ਆ ਡੇਟ ਤੇ ਇਹਦਾ ਥਾਂ ਹੈਗਾ ਚੰਡੀਗੜ੍ਹ।
ਜਿਹੜੀ ਅਗਲੀ ਮੀਟਿੰਗ ਹੋਊਗੀ ਉਹ ਚੰਡੀਗੜ੍ਹ, ਔਰ ਉਹਦੇ ਵਿੱਚ ਜਿਹੜਾ ਵਾ ਅਸੀਂ ਲਗਭਗ ਕਹਿ ਲਓ ਵੀ ਇਹ ਗਿਆਰਾਂ ਵਜੇ ਦਾ ਸਮੇਂ ਦਿੱਤਾ ਹੈਗਾ, ਠੀਕ ਆ, ਸਤਾਈ ਦੋ ਦੋ ਹਜ਼ਾਰ ਪੱਚੀ ਨੂੰ ਇਹ ਮੀਟਿੰਗ ਕਿਸਾਨ ਭਵਨ ਦੇ ਵਿੱਚ ਅਸੀਂ ਕਰਾਂਗੇ। ਤੁਸੀਂ ਸਮਾਂ ਥਾਂ ਦਿੱਤਾ ਔਰ ਇਸ ਆਸ ਨਾਲ ਮੀਟਿੰਗ ਕਰਾਂਗੇ ਵੀ ਇਹ ਜਿਹੜਾ ਏਕਤਾ ਦਾ ਪ੍ਰੋਸੈਸ ਸਾਡਾ ਚੱਲ ਰਿਹਾ ਹੈਗਾ ਇਹ ਮੁਕੰਮਲ ਸਿਰੇ ਲੱਗੂਗਾ, ਜੋ ਅਸੀਂ ਆਸ ਰੱਖਦੇ ਹੈਗੇ ਆ। ਤੋ ਇਹ ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਆ, ਪੰਜਾਬੀਆਂ ਲਈ ਆ, ਉਹ ਹੈਗੀ ਆ ਵੀ ਇਹ ਜਿਹੜਾ ਕਿਸਾਨ ਜਿਹੜੇ ਆ ਉਹ ਸਾਰੇ ਲੀਡਰ ਇੱਕ ਪਲੇਟਫਾਰਮ ਤੇ ਨਜ਼ਰ ਆਉਣ, ਜੋ ਦੇਖਦੇ ਹੈਗੇ ਆ। ਤੋ ਇਸ ਕਰਕੇ ਤੁਹਾਨੂੰ ਕਸ਼ਟ ਦਿੱਤਾ ਸੀ, ਇਹ ਵੱਡੀ ਖਬਰ ਆ, ਵੱਡੀ ਗੱਲ ਹੈਗੀ ਆ। ਅਸੀਂ ਆਪਦੀ ਡਿਊਟੀ ਨੂੰ ਪੂਰੀ ਕਰਤਾ। ਹੁਣ ਇਹ ਤੋਂ ਗਾਹਾਂ ਤੁਹਾਡੇ ਮਾਧਿਅਮ ਨਾਲ ਇੱਕ ਅਪੀਲ ਹੋਰ ਕਰ ਦਈਏ ਵੀ ਇੱਕੀ ਨੂੰ ਸ਼ਹੀਦ ਸੁਭਕਰਨ ਸਿੰਘ ਦੀ ਬਰਸੀ ਆ, ਤਾਂ ਸਾਡੀ ਤੁਹਾਡੇ ਮਾਧਿਅਮ ਨਾਲ ਪੂਰੇ ਪੰਜਾਬੀਆਂ ਨੂੰ, ਹਰਿਆਣਾ, ਰਾਜਸਥਾਨ, ਯੂਪੀ, ਖਾਸ ਕਰਕੇ ਪੁਆਧੀ ਵੀਰ ਸਾਡੇ, ਖਾਸ ਕਰਕੇ ਜਿਹੜੇ ਨੇੜੇ ਦੇ ਪਿੰਡ ਵੱਡੇ ਤੋਂ ਵੱਡਾ ਲੰਗਰ ਲੈ ਕੇ ਆਉਂਦੇ ਹੈਗੇ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਇੱਕੀ ਨੂੰ ਵੱਧ ਤੋਂ ਵੱਧ ਇਕੱਠ ਜਿਹੜਾ ਵਾ ਉਹ ਸ਼ੰਭੂ ਮੋਰਚੇ ਤੇ, ਜਿੰਨਾ ਮੋਰਚਿਆਂ ਤੇ ਹੋਰ ਬਰਸੀ ਮਨਾਈ ਜਾ ਰਹੀ, ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ।
ਰਾਜਪੁਰਾ ਤੋਂ ਪੱਤਰਕਾਰ ਅਮਰਜੀਤ ਸਿੰਘ ਪੰਨੂ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।